ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਉਮੀਦ ਕਰਦਾ ਹਾਂ ਸਾਰੇ ਹੀ ਚੰਗੇ ਹੋਵੋਗੇ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Sandhu Music Academy ਵਿੱਚ, ਜਿੱਥੇ ਤੁਹਾਨੂੰ ਸਿੱਖਣ ਨੂੰ ਮਿਲਦਾ ਹੈ ਬੜੇ ਆਸਾਨ ਤਰੀਕੇ ਨਾਲ ਹਾਰਮੋਨੀਅਮ ਵਜਾਉਣਾ। ਔਰ ਆਓ, ਅੱਜ ਤੁਹਾਡੇ ਵਾਸਤੇ ਇੱਕ ਬੜੀ ਸੋਹਣੀ ਵੀਡੀਓ ਲੈ ਕੇ ਆਏ ਹਾਂ। ਜਿਹੜੇ ਬਿਗਨਰ ਨੇ, ਜਿਹੜੇ ਹਜੇ ਤੱਕ ਜਿਨ੍ਹਾਂ ਨੇ ਹਾਰਮੋਨੀਅਮ ਵਜਾਉਣਾ ਸਟਾਰਟ ਕੀਤਾ, ਜਿਹੜੇ ਸਰਗਮਾਂ ਦੀ ਪ੍ਰੈਕਟਿਸ ਕਰ ਰਹੇ, ਜਿਹੜੇ ਅਲੰਕਾਰ ਦੀ ਪ੍ਰੈਕਟਿਸ ਕਰ ਰਹੇ ਨੇ, ਔਰ ਉਹਨਾਂ ਦੇ ਵਾਸਤੇ ਇਹ ਸਭ ਤੋਂ ਇੰਪੋਰਟੈਂਟ ਵੀਡੀਓ ਹੈ। ਬੜੇ ਧਿਆਨ ਦੇ ਨਾਲ ਸਾਰਿਆਂ ਨੇ ਦੇਖਣੀ ਹੈ, ਬੜੇ ਧਿਆਨ ਨਾਲ ਸਮਝਣਾ ਹੈ ਇਕੱਲੀ ਇਕੱਲੀ ਗੱਲ ਨੂੰ। ਅੱਜ ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰਨ ਜਾ ਰਿਹਾ, ਸਾਂਝੀ ਕਰਨ ਜਾ ਰਿਹਾ, ਉਹ ਬੜੀ ਹੀ ਜ਼ਰੂਰੀ ਹੈ। ਜੋ ਬਿਗਨਰ ਨੇ, ਜੋ ਨਵਾਂ ਨਵਾਂ ਜਿਨ੍ਹਾਂ ਨੇ ਸਟਾਰਟ ਕੀਤਾ ਹਾਰਮੋਨੀਅਮ ਵਜਾਉਣਾ, ਜੋ ਅਲੰਕਾਰ ਦੀ ਪ੍ਰੈਕਟਿਸ ਕਰ ਰਹੇ ਨੇ, ਜਿਨ੍ਹਾਂ ਨੂੰ ਅਜੇ ਤੱਕ ਇਹ ਹੀ ਨਹੀਂ ਪਤਾ ਅਲੰਕਾਰ ਕਿਹਨੂੰ ਕਹਿੰਦੇ ਨੇ, ਉਹ ਦੱਸਾਂਗੇ। ਔਰ ਮੈਂ ਜਿਹੜੀ ਮੇਨ ਗੱਲ ਦੱਸਣੀ ਇਸ ਵੀਡੀਓ ਵਿੱਚ ਚਾਹੁੰਦਾ ਹੈ, ਉਹ ਤੁਹਾਡੇ ਸਾਹਮਣੇ ਰੱਖਾਂਗਾ ਅੱਜ ਕਿ ਸ਼ੁੱਧ ਸੁਰ, ਕੋਮਲ ਸੁਰ ਕੀ ਹੁੰਦੇ ਨੇ ਔਰ ਤੀਵਰ ਸੁਰ ਕੀ ਹੁੰਦੇ ਨੇ, ਕਿੰਨੇ ਹੁੰਦੇ ਨੇ। ਔਰ ਕਈ ਬੱਚੇ ਐਸੇ ਨੇ ਜਿਨ੍ਹਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਕਿ ਸਪਤਕ ਕੀ ਹੁੰਦਾ ਹੈ। ਸਾਰਾ ਕੁਝ ਦੱਸਾਂਗੇ, ਇਸ ਵੀਡੀਓ ਨਾਲ ਬਣੇ ਰਹੋ ਤੁਸੀਂ। ਔਰ ਪਹਿਲੀ ਗੱਲ ਇਹ ਕਿ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਜਦੋਂ ਤੁਸੀਂ ਵੀਡੀਓ ਸਕਿਪ ਕਰਦੇ ਹੋ, ਤੁਹਾਨੂੰ ਜਿਹੜੀ ਕੰਮ ਦੀ ਗੱਲ ਉਹ ਸਮਝ ਨਹੀਂ ਲੱਗਦੀ। ਇਸ ਕਰਕੇ ਤੁਹਾਨੂੰ ਫਿਰ ਸਮਝ ਨਹੀਂ ਲੱਗਦੀ ਵੀਡੀਓ ਦੇ ਵਿੱਚ ਕੀ ਕਿਹਾ ਹੈ, ਕੀ ਨਹੀਂ ਕਿਹਾ। ਇਸ ਕਰਕੇ ਬੜੇ ਧਿਆਨ ਦੇ ਨਾਲ ਵੀਡੀਓ ਨੂੰ ਦੇਖਿਓ, ਸਮਝਿਓ ਚੰਗੀ ਤਰ੍ਹਾਂ, ਕੱਲੀ ਕੱਲੀ ਗੱਲ ਜਿਹੜੀ ਹੈ ਉਹ ਨੋਟ ਕਰਨ ਵਾਲੀ ਹੈ। ਔਰ ਜਿਹੜੀਆਂ ਇੰਪੋਰਟੈਂਟ ਗੱਲਾਂ ਹੈ ਮੈਂ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ, ਬੜੇ ਧਿਆਨ ਦੇ ਨਾਲ। ਸਭ ਤੋਂ ਪਹਿਲਾਂ ਫਿਰ ਤੋਂ ਮੈਂ ਇੱਕ ਵਾਰੀ ਇਹ ਗੱਲ ਕਹਾਂਗਾ ਕਿ ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰੋ, ਵੀਡੀਓ ਨੂੰ ਲਾਈਕ ਕਰੋ, ਦੱਬ ਕੇ ਸ਼ੇਅਰ ਕਰੋ, ਜਿਹੜੇ ਬਿਗਨਰ ਨੇ ਉਹਨਾਂ ਤੱਕ ਸਾਡੀ ਵੀਡੀਓ ਪਹੁੰਚ ਸਕੇ, ਉਹ ਸਿੱਖ ਸਕਣ, ਕੋਈ ਕੰਮ ਦੀ ਗੱਲ ਜਿਹੜੀ ਹੈ ਉਹ ਲੈ ਸਕਣ। ਔਰ ਜਿਨ੍ਹਾਂ ਨੇ ਕੋਈ ਨਵੀਂ ਗੱਲ ਪੁੱਛਣੀ ਹੋਵੇ, ਉਹ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਨੇ, ਆਪਾਂ ਤੁਹਾਡੇ ਡਾਊਟ ਨੂੰ ਕਲੀਅਰ ਕਰਾਂਗੇ, ਤੁਹਾਨੂੰ ਜਿਹੜੀ ਉਹ ਗੱਲ ਹੈ ਉਹ ਤੁਹਾਡੇ ਸਾਹਮਣੇ ਰੱਖਾਂਗੇ। ਤਾਂ ਆਓ ਜਾਣਦੇ ਹਾਂ ਸਭ ਤੋਂ ਪਹਿਲਾਂ ਕਿ ਅਲੰਕਾਰ ਕਿਹਨੂੰ ਕਹਿੰਦੇ ਨੇ। ਜ਼ਰੂਰੀ ਗੱਲ ਇਹ ਹੈ, ਜਿਹੜੀ ਅਸੀਂ ਸਰਗਮ ਵਜਾਉਂਦੇ ਹਾਂ, ਸਾ ਰੇ ਗਾ ਮਾ ਪਾ ਧਾ ਨੀ ਸਾ, ਜਿਸ ਤਰ੍ਹਾਂ ਕਿ ਇਹ ਸੀ ਸ਼ਾਰਪ ਹੈ, ਇਹ ਤੋਂ ਸ਼ੁਰੂ ਕਰਦੇ ਹਾਂ ਆਪਾਂ। ਸਾ ਰੇ ਗਾ ਮਾ ਪਾ ਧਾ ਨੀ ਸਾ ਨੀ ਧਾ ਪਾ ਮਾ ਗਾ ਰੇ ਸਾ। ਅਰੋਹ ਤੇ ਅਵਰੋਹ। ਅਰੋਹ ਕੀ ਹੈ? ਸਾ ਰੇ ਗਾ ਮਾ ਪਾ ਧਾ ਨੀ ਸਾ, ਥੱਲਿਓਂ ਉੱਪਰ ਨੂੰ ਜਾਣਾ, ਇਹਨੂੰ ਅਰੋਹ ਕਹਿੰਦੇ ਨੇ, ਥੱਲਿਓਂ ਉੱਪਰ ਨੂੰ ਜਾਣਾ, ਅਰੋਹ। ਅਵਰੋਹ ਕੀ ਹੈ? ਸਾ ਨੀ ਧਾ ਪਾ ਮਾ ਗਾ ਰੇ ਸਾ, ਉੱਪਰੋਂ ਥੱਲੇ ਨੂੰ ਆਉਣਾ। ਅਰੋਹ ਤੇ ਅਵਰੋਹ ਇਹ ਦੋ ਹੁੰਦੀਆਂ। ਅਰੋਹ ਥੱਲਿਓਂ ਉੱਪਰ ਨੂੰ ਜਾਣਾ, ਅਵਰੋਹ ਜਿਹੜੀ ਉੱਪਰੋਂ ਥੱਲੇ ਨੂੰ ਆਉਣਾ। ਠੀਕ ਹੈ ਜੀ, ਕਲੀਅਰ ਹੋ ਗਿਆ? ਬੜੇ ਧਿਆਨ ਦੇ ਨਾਲ ਦੇਖਣਾ ਹੈ। ਟੋਟਲ ਇੱਕ ਸਪਤਕ ਦੇ ਵਿੱਚ ਜਿਹੜੇ ਨੇ ਉਹ 12 ਸੁਰ ਹੁੰਦੇ ਨੇ। ਆਪਾਂ ਯੂਜ਼ ਕਿੰਨੇ ਕਰਦੇ ਹਾਂ? ਸੱਤ। ਬਾਕੀ ਰਾਗ ਦੇ ਮੁਤਾਬਿਕ, ਜਿਸ ਤਰ੍ਹਾਂ ਦਾ ਕੋਈ ਰਾਗ ਹੋਵੇ, ਜਿੰਨੀਆਂ ਸੁਰਾਂ ਹੋਣ ਰਾਗ ਦੇ ਵਿੱਚ, ਅਸੀਂ ਓਨੀਆਂ ਯੂਜ਼ ਕਰਦੇ ਹਾਂ। ਟੋਟਲ ਸੁਰ ਇੱਕ ਸਪਤਕ ਦੇ ਵਿੱਚ ਉਹ 12 ਹੁੰਦੇ ਨੇ। ਉਹ ਕਿਸ ਤਰ੍ਹਾਂ ਹੁੰਦੇ ਨੇ, ਮੈਂ ਤੁਹਾਨੂੰ ਦੱਸਾਂਗਾ। ਸਭ ਤੋਂ ਪਹਿਲਾਂ ਅਲੰਕਾਰ ਕੀ ਹੈ, ਉਹ ਦੇਖੀਏ। ਆਪਾਂ ਪਹਿਲੀ ਸਰਗਮ ਵਜਾਈ, ਸਾ ਰੇ ਗਾ ਮਾ ਪਾ ਧਾ ਨੀ ਸਾ, ਪਹਿਲੀ ਸਰਗਮ ਵਜਾਈ, ਇਹ ਇੱਕ ਸਰਗਮ ਹੋ ਗਈ। ਹੁਣ ਜਿਹੜੀ ਦੂਸਰੀ ਸਰਗਮ ਵਜਾਉਣੀ ਆਪਾਂ, ਸਾ ਸਾ ਰੇ ਰੇ ਗਾ ਗਾ ਮਾ ਮਾ ਪਾ ਪਾ ਧਾ ਧਾ ਨੀ ਨੀ ਸਾ ਸਾ, ਸਾ ਸਾ ਨੀ ਨੀ ਧਾ ਧਾ ਪਾ ਪਾ ਮਾ ਮਾ ਗਾ ਗਾ ਰੇ ਰੇ ਸਾ ਸਾ, ਦੂਸਰੀ ਸਰਗਮ ਹੋ ਗਈ। ਹੁਣ ਤੀਸਰੀ ਵਜਾ ਰਹੇ, ਸਾ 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 ਰੇ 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 ਗਾ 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 ਮਾ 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 ਪਾ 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 ਧਾ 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 ਨੀ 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 ਸਾ ਸਾ ਸਾ। ਇਹ ਜਿਹੜੀਆਂ ਵੱਖ-ਵੱਖ ਸਰਗਮਾਂ ਅਸੀਂ ਵਜਾ ਰਹੇ ਹਾਂ, ਇਹਨਾਂ ਨੂੰ ਅਲੰਕਾਰ ਕਹਿੰਦੇ ਨੇ।
ਸਮਝ ਰਹੇ ਹੋ ਚੰਗੀ ਤਰ੍ਹਾਂ? ਜਿਹੜੀਆਂ ਅਸੀਂ ਵੱਖ-ਵੱਖ ਸਰਗਮਾਂ ਵਜਾ ਰਹੇ ਹਾਂ, ਉਹ ਅਲੰਕਾਰ ਹੁੰਦੇ ਨੇ। ਇਹ ਰਾਗ ਬਿਲਾਵਲ ਹੈ, ਯਾਨੀ ਕਿ ਸਭ ਤੋਂ ਪਹਿਲਾ ਰਾਗ ਜਿਹੜਾ ਉਹ ਬਿਲਾਵਲ ਹੁੰਦਾ ਹੈ। ਥਾਟ ਬਿਲਾਵਲ ਦੇ ਵਿੱਚੋਂ ਹੀ ਹੈ ਇਹ ਰਾਗ, ਇਹਦਾ ਨਾਮ ਥਾਟ ਬਿਲਾਵਲ ਹੈ ਔਰ ਰਾਗ ਬਿਲਾਵਲ ਹੈ। ਇਹਦੇ ਵਿੱਚ ਸੱਤ ਸੁਰ ਜਿਹੜੇ ਨੇ ਉਹ ਲੱਗਦੇ ਨੇ। ਸਾ ਰੇ ਗਾ ਮਾ ਪਾ ਧਾ ਨੀ, ਇੱਥੋਂ ਤੱਕ ਸੱਤ ਸੁਰ ਬਣਦੇ ਨੇ। ਆਹ ਸੁਰ ਤੇ ਆਹ ਸੁਰ ਸੇਮ ਹੁੰਦਾ ਹੈ, ਇਸ ਕਰਕੇ ਆਪਾਂ ਸੱਤ ਸੁਰ ਹੀ ਜਿਹੜੇ ਉਹ ਗਿਣਦੇ ਆ। ਇਹ ਜਿਹੜਾ ਸੁਰ ਹੈ ਉਹ ਅਗਲੇ ਸਪਤਕ ਵਿੱਚ ਪੈ ਜਾਂਦਾ ਹੈ। ਇੱਕ ਸਪਤਕ ਇੱਥੋਂ ਲੈ ਕੇ ਇੱਥੋਂ ਤੱਕ ਹੁੰਦਾ ਹੈ। ਸਪਤਕ ਕੀ ਹੁੰਦਾ, ਮੈਂ ਤੁਹਾਨੂੰ ਸਮਝਾਉਣਾ। ਸਭ ਤੋਂ ਪਹਿਲਾਂ ਆਪਾਂ ਅਲੰਕਾਰ ਦੀ ਗੱਲ ਕਰਦੇ ਹਾਂ। ਜਿਹੜੀਆਂ ਅਸੀਂ ਸਰਗਮਾਂ ਵਜਾਉਂਦੇ ਹਾਂ, ਵੱਖ-ਵੱਖ ਸਰਗਮਾਂ ਨੂੰ ਆਪਾਂ ਅਲੰਕਾਰ ਕਹਿੰਦੇ ਆ। ਜਿਸ ਤਰ੍ਹਾਂ ਕਿ ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਸਾ ਰੇ ਰੇ ਗਾ ਗਾ ਮਾ ਮਾ, ਸਾ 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 ਰੇ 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 ਗਾ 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 ਮਾ ਮਾ ਮਾ, ਇਸ ਤਰ੍ਹਾਂ ਕਰਕੇ ਜਿਹੜੀਆਂ ਵੱਖੋ ਵੱਖਰੀਆਂ ਸਰਗਮਾਂ ਅਸੀਂ ਵਜਾਉਂਦੇ ਹਾਂ, ਉਹਨਾਂ ਨੂੰ ਅਸੀਂ ਅਲੰਕਾਰ ਕਹਿੰਦੇ ਹਾਂ। ਇਹ ਹੋ ਗਈ ਕਲੀਅਰ ਗੱਲ, ਅਲੰਕਾਰ ਕਿਹਨੂੰ ਕਹਿੰਦੇ ਆ। ਤੋ ਆਓ ਹੁਣ ਜਾਣਦੇ ਹਾਂ ਕਿ ਸਪਤਕ ਕਿੰਨੇ ਹੁੰਦੇ ਆ ਔਰ ਇੱਕ ਸਪਤਕ ਵਿੱਚ 12 ਸੁਰਾਂ ਕਿਸ ਤਰ੍ਹਾਂ ਹੁੰਦੀਆਂ ਔਰ ਸੱਤ ਸੁਰਾਂ ਕਿਸ ਤਰ੍ਹਾਂ ਆਪਾਂ ਯੂਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਸਪਤਕ ਕਿੰਨੇ ਹੁੰਦੇ? ਸਪਤਕ ਤਿੰਨ ਹੁੰਦੇ ਨੇ। ਉਹ ਕਿਹੜੇ ਕਿਹੜੇ ਹੁੰਦੇ ਨੇ? ਪਹਿਲਾ ਹੁੰਦਾ ਹੈ, ਸਭ ਤੋਂ ਪਹਿਲਾਂ ਇੱਥੋਂ ਸਟਾਰਟ ਹੁੰਦਾ ਹੈ। ਸਭ ਤੋਂ ਪਹਿਲਾਂ ਇੱਥੋਂ ਲੈ ਕੇ ਇੱਥੋਂ ਤੱਕ ਇੱਕ ਸਪਤਕ ਹੋ ਗਿਆ, ਦੂਸਰਾ ਇੱਥੋਂ ਲੈ ਕੇ ਇੱਥੋਂ ਤੱਕ ਦੂਸਰਾ ਸਪਤਕ, ਔਰ ਇੱਥੋਂ ਲੈ ਕੇ ਇੱਥੋਂ ਤੱਕ ਤੀਸਰਾ ਸਪਤਕ ਹੋ ਗਿਆ। ਤਿੰਨ ਸਪਤਕ ਹੁੰਦੇ ਨੇ ਔਰ ਇੱਕ ਸਪਤਕ ਵਿੱਚ 12 ਸੁਰ ਹੁੰਦੇ ਨੇ। ਉਹ ਕਿਸ ਤਰ੍ਹਾਂ ਹੁੰਦੇ ਨੇ? ਜਿਸ ਤਰ੍ਹਾਂ ਕਿ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ, 1, 2, 3, 4, 5, 6, 7, 8, 9, 10, 11, 12। ਇਹ 12 ਸੁਰ ਹੁੰਦੇ ਨੇ। ਇੱਕ ਸਪਤਕ ਵਿੱਚ 12 ਸੁਰ ਹੁੰਦੇ ਨੇ। ਇਹ ਜਿੰਨੇ ਵੀ ਸੁਰ ਹੈ, ਸਾਰੇ ਹੀ ਕੰਮ ਆਉਂਦੇ ਨੇ। ਇੱਕ ਸਪਤਕ ਦੇ ਵਿੱਚ ਇਹ ਜਿੰਨੇ ਵੀ ਸੁਰ ਹੈਗੇ ਨੇ, ਇਹ ਸਾਰੇ ਹੀ ਕਿਤੇ ਨਾ ਕਿਤੇ ਰਾਗ ਦੇ ਵਿੱਚ ਕੰਮ ਆਉਂਦੇ ਨੇ। ਤੋ ਆਓ ਹੁਣ ਅਗਲੀ ਗੱਲ ਜਾਣਦੇ ਹਾਂ ਕਿ ਆਪਾਂ ਸੱਤ ਸੁਰ ਯੂਜ਼ ਕਰਦੇ ਹਾਂ, ਉਹ ਰਾਗ ਬਿਲਾਵਲ ਦੇ ਵਿੱਚ ਕਰਦੇ ਹਾਂ। 1, 2, 3, 4, 5, 6, 7। ਇੱਕ ਸਪਤਕ ਵਿੱਚ ਕਿੰਨੇ ਸੁਰ ਆ? 12। ਯੂਜ਼ ਕਿੰਨੇ ਕਰਦੇ ਪਏ ਆ? ਸੱਤ। 12 ਸੁਰ, 1, 2, 3, 4, 5, 6, 7, 8, 9, 10, 11, 12। ਯੂਜ਼ ਕਰਦੇ ਪਏ ਆ ਸੱਤ। 1, 2, 3, 4, 5, 6, 7। ਰਾਗ ਬਿਲਾਵਲ ਵਿੱਚ ਸੱਤ ਸੁਰ ਜਿਹੜੇ ਉਹ ਯੂਜ਼ ਹੁੰਦੇ ਨੇ ਔਰ ਸੱਤੇ ਹੀ ਸੁਰ ਜਿਹੜੇ ਨੇ ਉਹ ਸ਼ੁੱਧ ਹੈਗੇ ਆ। ਸ਼ੁੱਧ ਸੁਰ ਕਿਹੜਾ ਹੁੰਦਾ ਹੈ? ਜਿਹਦੇ ਥੱਲੇ ਨਾ ਕੋਈ ਡੰਡੀ ਲੱਗੀ ਹੋਵੇ, ਜਿਹਦੇ ਉੱਪਰ ਨਾ ਕੋਈ ਨਿਸ਼ਾਨ ਹੋਵੇ, ਉਹ ਹੁੰਦਾ ਹੈ ਸ਼ੁੱਧ ਸੁਰ, ਯਾਨੀ ਕਿ ਸਟ੍ਰੇਟ ਸੁਰ, ਬਿਲਕੁਲ ਖੜਾ ਸੁਰ, ਜਿਹਦੀ ਆਵਾਜ਼ ਨਾ ਤੇ ਘੱਟ ਹੁੰਦੀ ਹੈ, ਨਾ ਬਹੁਤੀ ਵੱਧ ਹੁੰਦੀ ਹੈ। ਜਿਸ ਤਰ੍ਹਾਂ ਇਹ ਸਾ ਹੈ, ਸਾ, ਇਹ ਇੱਕੋ ਹੀ ਸਾ ਹੈ, ਠੀਕ ਹੈ ਜੀ। ਇਹ ਨਾ ਤੇ ਦੂਸਰਾ ਸਾ ਹੈਗਾ ਕੋਈ, ਠੀਕ ਹੈ, ਔਰ ਨਾ ਇਹਦੀ ਆਵਾਜ਼ ਨੀਵੀਂ ਹੋਣੀ ਹੈ, ਨਾ ਇਹਦੀ ਆਵਾਜ਼ ਬਹੁਤੀ ਉੱਚੀ ਹੋਣੀ ਹੈ। ਜਿੱਥੇ ਹੈਗੀ ਹੈ ਉੱਥੇ ਹੀ ਰਹੇਗੀ। ਔਰ ਰੇ ਸ਼ੁੱਧ ਇਹ ਹੈ, ਰੇ, ਹੁਣ ਇਹ ਸ਼ੁੱਧ ਰੇ, ਗਾ, ਇਹ ਗਾ ਸ਼ੁੱਧ ਹੈ, ਮਾ, ਪਾ, ਧਾ, ਨੀ, ਇਹ ਸਾਰੇ ਸ਼ੁੱਧ ਸੁਰ ਹੈਗੇ ਆ। ਠੀਕ ਹੈ ਜੀ। ਇਹਨੂੰ ਆਪਾਂ ਜਿਹੜਾ ਰਾਗ ਬਿਲਾਵਲ ਹੈ, ਉਹ ਰਾਗ, ਇਹਨੂੰ ਆਪਾਂ ਕਹਿੰਦੇ ਆ ਸੰਪੂਰਨ ਸੰਪੂਰਨ। ਹੁਣ ਸੰਪੂਰਨ ਸੰਪੂਰਨ ਕਿਸ ਤਰ੍ਹਾਂ ਕਹਿੰਦੇ ਆ? ਜਾਣ ਲੱਗਿਆਂ ਵੀ ਇਹਦੇ 'ਚ ਸੱਤ ਸੁਰ ਲੱਗੇ ਨੇ, ਆਰੋਹੀ ਦੇ ਵਿੱਚ ਵੀ ਸੱਤ ਲੱਗੇ ਨੇ ਔਰ ਅਵਰੋਹੀ ਵਿੱਚ ਵੀ ਸੱਤ ਸੁਰ ਲੱਗੇ ਨੇ। ਸਾ ਰੇ ਗਾ ਮਾ ਪਾ ਧਾ ਨੀ, ਸੱਤ ਲੱਗੇ ਨੇ। ਵਾਪਸ ਆਉਣ ਲੱਗਿਆਂ ਸਾ ਨੀ ਧਾ ਪਾ ਮਾ ਗਾ ਰੇ। ਠੀਕ ਹੈ ਜੀ, ਸੱਤ ਸੱਤ ਸੁਰ ਲੱਗੇ ਨੇ, ਜਿਹਨੂੰ ਆਪਾਂ ਸੰਪੂਰਨ ਸੰਪੂਰਨ ਕਹਿੰਦੇ ਆ। ਕਲੀਅਰ ਹੋ ਗਿਆ? ਇੱਕ ਸਪਤਕ ਵਿੱਚ 12 ਸੁਰ ਹੁੰਦੇ ਨੇ, ਯੂਜ਼ ਕਿੰਨੇ ਕਰਦੇ ਨੇ? ਸੱਤ। ਹੁਣ ਤਿੰਨ ਸਪਤਕ ਹੈ, ਇਹਨਾਂ ਦੇ ਨਾਮ ਕੀ ਹੈ? ਹੁਣ ਇੱਥੋਂ ਲੈ ਕੇ ਇੱਥੋਂ ਤੱਕ ਇੱਕ ਸਪਤਕ ਹੋ ਗਿਆ। ਇਹ ਸਭ ਤੋਂ ਪਹਿਲਾ ਸਪਤਕ ਹੈ ਇੱਥੋਂ ਤੱਕ, ਇਹਨੂੰ ਆਪਾਂ ਕਹਿੰਦੇ ਆ ਮੰਦਰ ਸਪਤਕ। ਮੰਦਰ ਸਪਤਕ ਦੇ ਵਿੱਚ ਜਿਹੜੀ ਸਾਡੀ ਆਵਾਜ਼ ਹੈ ਬਿਲਕੁਲ ਸਲੋ ਹੁੰਦੀ ਹੈ, ਯਾਨੀ ਕਿ ਭਾਰੀ ਆਵਾਜ਼ ਹੁੰਦੀ। ਜਿਸ ਤਰ੍ਹਾਂ ਕਿ ਸਾ ਨੀ ਧਾ ਪਾ ਮਾ ਗਾ, ਥੱਲੇ ਥੱਲੇ ਆਈ ਜਾਵਾਂਗੇ, ਸਾਡੀ ਆਵਾਜ਼ ਭਾਰੀ ਹੋ ਜਾਊਗੀ, ਰੇ ਸਾ। ਇਹ ਮੰਦਰ ਸਪਤਕ ਹੈ। ਔਰ ਦੂਸਰਾ ਸਪਤਕ ਇੱਥੋਂ ਲੈ ਕੇ ਇੱਥੋਂ ਤੱਕ, ਇਹ ਹੈ ਮੱਧ ਸਪਤਕ, ਜਿਹਦੇ ਵਿੱਚ ਸਾਡੀ ਆਵਾਜ਼ ਜਿਹੜੀ ਹੈ ਬਿਲਕੁਲ ਦਰਮਿਆਨੀ ਹੁੰਦੀ ਹੈ, ਨਾ ਬਹੁਤੀ ਉੱਚੀ ਤੇ ਨਾ ਬਹੁਤੀ ਨੀਵੀਂ। ਇਹ ਹੋ ਗਿਆ ਸਾਡਾ ਮੱਧ ਸਪਤਕ। ਹੁਣ ਲਾਸਟ ਵਾਲਾ ਸਪਤਕ ਇੱਥੋਂ ਲੈ ਕੇ ਇੱਥੋਂ ਤੱਕ, ਇਹ ਹੈ ਤਾਰ ਸਪਤਕ, ਜਿਹਦੇ ਵਿੱਚ ਸਾਡੀ ਆਵਾਜ਼ ਜਿਹੜੀ ਉਹ ਬਹੁਤ ਉੱਚੀ ਹੁੰਦੀ ਹੈ, ਹਾਈ ਪਿਚ। ਜਿਸ ਤਰ੍ਹਾਂ ਇਹ ਤਾਰ ਸਪਤਕ ਹੈ, ਇੱਥੇ ਸਾਡੀ ਜਿਹੜੀ ਆਵਾਜ਼ ਹੈ ਉਹ ਬਹੁਤ ਉੱਚੀ ਹੋ ਜਾਂਦੀ ਹੈ, ਹਾਈ ਪਿਚ ਜਿਹਨੂੰ ਆਪਾਂ ਕਹਿ ਲੈਂਦੇ ਹਾਂ। ਠੀਕ ਹੈ ਜੀ, ਸਮਝ ਲੱਗ ਗਈ? ਤਿੰਨ ਸਪਤਕ, ਮੰਦਰ, ਮੱਧ, ਤਾਰ, ਇਹਨਾਂ ਦਾ ਮੈਂ ਤੁਹਾਨੂੰ ਨਾਮ ਹੀ ਦੱਸ ਦਿੱਤੇ। ਇੱਕ ਸਪਤਕ ਵਿੱਚ 12 ਸੁਰ ਹੁੰਦੇ ਨੇ, ਯੂਜ਼ ਆਪਾਂ ਕਰ ਰਹੇ ਹਾਂ ਸੱਤ। ਕਿਹਦੇ ਵਿੱਚ? ਰਾਗ ਬਿਲਾਵਲ ਵਿੱਚ। ਔਰ ਸਰਗਮਾਂ ਨੂੰ ਆਪਾਂ ਅਲੰਕਾਰ ਕਹਿੰਦੇ ਆ। ਰਾਗ ਬਿਲਾਵਲ ਵਿੱਚ ਜਿੰਨੀਆਂ ਵੀ ਸਰਗਮਾਂ ਤੁਸੀਂ ਵਜਾ ਰਹੇ ਹੋ, ਉਹ ਸਾਰੇ ਹੀ ਅਲੰਕਾਰ ਹੁੰਦੇ ਆ। ਇਹ ਗੱਲ ਸਮਝੋ। ਹੁਣ ਅਗਲੀ ਗੱਲ ਕਰਦੇ ਆ ਕਿ ਕੋਮਲ ਸੁਰ ਕਿੰਨੇ ਹੁੰਦੇ ਆ। ਉਹ ਤੁਹਾਨੂੰ ਦੱਸੀਏ ਕਿ ਕੋਮਲ ਸੁਰ ਜਿਹੜੇ, ਜਿਸ ਤਰ੍ਹਾਂ ਮੈਂ ਤੁਹਾਨੂੰ ਗੱਲ ਕੀਤੀ ਕਿ ਇੱਕ ਸਪਤਕ ਵਿੱਚ 12 ਸੁਰ ਹੁੰਦੇ ਨੇ, ਜਿਹਦੇ ਵਿੱਚੋਂ ਚਾਰ ਸੁਰ ਜਿਹੜੇ ਉਹ ਕੋਮਲ ਹੁੰਦੇ ਨੇ, ਇੱਕ ਸੁਰ ਤੀਵਰ ਹੁੰਦਾ ਹੈ, ਸੱਤ ਜਿਹੜੇ ਨੇ ਉਹ ਸ਼ੁੱਧ ਹੁੰਦੇ ਨੇ। ਸ਼ੁੱਧ ਸੁਰ ਤੁਹਾਨੂੰ ਮੈਂ ਦੱਸ ਦਿੱਤੇ ਆ, ਸਾ ਰੇ ਗਾ ਮਾ ਪਾ ਧਾ ਨੀ, ਇਹ ਸਾਰੇ ਸ਼ੁੱਧ ਸੁਰ ਹੈ। ਹੋਰ ਕੋਮਲ ਸੁਰ ਕੀ ਹੈ? ਉਹ ਹੈ ਸਾ ਰੇ ਗਾ ਮਾ ਪਾ ਧਾ ਨੀ ਸਾ। ਹੁਣ ਜਿਹੜਾ ਕੋਮਲ ਸੁਰ ਹੁੰਦਾ ਹੈ, ਉਹਦੇ ਥੱਲੇ ਇੱਕ ਨਿਸ਼ਾਨ ਲੱਗਾ ਹੁੰਦਾ ਹੈ, ਡੰਡੀ ਲੱਗੀ ਹੁੰਦੀ ਹੈ। ਜਿਸ ਤਰ੍ਹਾਂ ਕਿ ਮੰਨ ਲਓ ਆਪਾਂ ਤੁਹਾਨੂੰ ਹੱਥ ਤੇ ਦੱਸ ਰਹੇ ਮਾੜਾ ਜਿਹਾ ਕਿ ਆਹ ਗਾ ਹੈ, ਇਹਦੇ ਥੱਲੇ ਆਪਾਂ ਡੰਡੀ ਲਾਵਾਂਗੇ। ਠੀਕ ਹੈ ਜੀ, ਇਹ ਕੋਮਲ ਸੁਰ ਹੈ। ਜਿਹਦੇ ਥੱਲੇ ਡੰਡੀ ਲੱਗੀ ਹੋਵੇ, ਉਹ ਕੋਮਲ ਸੁਰ ਹੁੰਦਾ ਹੈ। ਠੀਕ ਹੈ ਜੀ, ਹੁਣ ਇਹਦੇ ਵਿੱਚ ਚਾਰ ਜਿਹੜੇ ਉਹ ਕੋਮਲ ਸੁਰ ਹੁੰਦੇ ਨੇ, ਰੇ, ਗਾ, ਧਾ ਔਰ ਨੀ, ਇਹ ਚਾਰ ਕੋਮਲ ਸੁਰ ਹੈ। ਇੱਕ ਸੁਰ ਤੀਵਰ ਹੈ। ਕਿਸ ਤਰ੍ਹਾਂ? ਉਹ ਇੱਕ ਆ ਮਾ ਵਾ ਔਰ ਇੱਕ ਆ ਮਾ ਵਾ।
ਇੱਕੋ ਤੀਵਰ ਹੁੰਦਾ ਹੈ, ਹੋਰ ਕੋਈ ਤੀਵਰ ਸੁਰ ਨਹੀਂ ਹੁੰਦਾ। ਹੁਣ ਮੈਂ ਤੁਹਾਨੂੰ ਇੱਕ ਤਾਂ ਤੁਹਾਨੂੰ ਦੱਸ ਦਿੱਤਾ ਕਿ ਇਹਨਾਂ ਥੱਲੇ ਡੰਡੀ ਲੱਗੀ ਹੁੰਦੀ। ਉਹ ਜਿਹੜਾ ਤੀਵਰ ਸੁਰ, ਉਹਦੇ ਉੱਤੇ ਇੱਕ ਲੰਬੀ ਲੀਕ ਲੱਗੀ ਹੁੰਦੀ, ਜਿਸ ਤਰ੍ਹਾਂ ਕਿ ਮਾਂ, ਇਹਦੇ ਉੱਤੇ ਲੰਬੀ ਲੀਕ ਇਸ ਤਰ੍ਹਾਂ ਲੱਗੀ ਹੁੰਦੀ ਤਾਂ ਨੂੰ ਖੜੇ ਰੋਕ। ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਹੋਰ ਕਲੈਰਿਟੀ ਕਰਦਾ ਹਾਂ ਕਿ ਜਿਹੜਾ ਕੋਮਲ ਸੁਰ ਹੈ, ਉਹ ਅੱਧੀ ਸੁਰ ਘੱਟ ਹੁੰਦਾ ਹੈ, ਜਿਸ ਤਰ੍ਹਾਂ ਕਿ ਆ ਰੇ ਹੈ, ਰੇ। ਹੁਣ ਜਿਹੜਾ ਅੱਧੀ ਸੁਰ ਘੱਟ ਰੇ ਹੈ, ਉਹ ਹੈਗਾ ਰੇ। ਤੁਹਾਨੂੰ ਆਪੇ ਪਤਾ ਲੱਗ ਜਾਊਗਾ, ਰੇ ਰੇ। ਠੀਕ ਹੈ ਜੀ, ਇਹ ਅੱਧੀ ਸੁਰ ਘਟ ਗਿਆ। ਹੁਣ ਗਾ, ਅੱਧੀ ਸੁਰ ਗਾ, ਇਹ ਘਟ ਗਿਆ। ਜਿਹੜੇ ਅੱਧੀ ਸੁਰ ਘੱਟ ਹੁੰਦੇ ਨੇ, ਉਹ ਕੋਮਲ ਸੁਰ ਹੁੰਦੇ ਨੇ। ਔਰ ਤੀਵਰ ਜਿਹੜਾ ਹੁੰਦਾ ਹੈ, ਉਹ ਅੱਧੀ ਸੁਰ ਉੱਚਾ ਹੁੰਦਾ, ਜਿਸ ਤਰ੍ਹਾਂ ਕਿ ਮਾ। ਹੁਣ ਇਹ ਮਾ, ਮਾ, ਅੱਧਾ ਸੁਰ ਉੱਚਾ ਹੈ। ਸਮਝ ਲੱਗ ਗਈ? ਇਹ ਹੁੰਦਾ ਤੀਵਰ ਸੁਰ। ਤੁਹਾਨੂੰ ਹੁਣ ਮੈਂ ਦੱਸ ਦਿੱਤਾ ਕੋਮਲ ਸੁਰ ਕਿਹੜੇ ਹੁੰਦੇ, ਤੀਵਰ ਸੁਰ ਕਿਹੜਾ ਹੁੰਦਾ ਹੈ, ਸਪਤਕ ਕਿੰਨੇ ਹੁੰਦੇ ਨੇ, ਸਪਤਕ ਵਿੱਚ ਕਿੰਨੀਆਂ ਸੁਰਾਂ ਲੱਗਦੀਆਂ ਔਰ ਜਿਹੜੇ ਸਰਗਮ ਆਪਾਂ ਵਜਾਉਂਦੇ ਆ, ਉਹਨਾਂ ਨੂੰ ਅਲੰਕਾਰ ਕਹਿੰਦੇ ਨੇ, ਅਰੋਹੀ ਕਿਸ ਨੂੰ ਕਹਿੰਦੇ ਨੇ, ਅਵਰੋਹੀ ਕਿਸ ਨੂੰ ਕਹਿੰਦੇ ਨੇ। ਸਾਰਾ ਕੁਝ ਇਸ ਵੀਡੀਓ ਵਿੱਚ ਮੈਂ ਕਲੀਅਰ ਕਰ ਦਿੱਤਾ ਹੈ। ਫਿਰ ਵੀ ਅਗਰ ਤੁਹਾਨੂੰ ਨਾ ਸਮਝ ਲੱਗੇ, ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ, ਤੁਹਾਡਾ ਡਾਊਟ ਨੂੰ ਕਲੀਅਰ ਕੀਤਾ ਜਾਊਗਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਤੁਹਾਡਾ ਇੱਕ ਲਾਈਕ ਸਾਨੂੰ ਬਹੁਤ ਮੋਟੀਵੇਟ ਕਰਦਾ ਹੈ ਤਾਂ ਜੋ ਅਸੀਂ ਤੁਹਾਡੇ ਵਾਸਤੇ ਨਵੀਂ ਤੋਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਤਦ ਤੱਕ ਵਾਸਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹਦੀ ਤੁਸੀਂ ਪ੍ਰੈਕਟਿਸ ਕਰੋ।